ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਕੁਝ ਕੁਝ ਬੇਨਤੀਆਂ ਕਰਨੀਆਂ ਚਾਹੁੰਦਾ ਜੀ। ਸਭ ਤੋਂ ਪਹਿਲਾਂ ਦਾਸ ਫਤਿਹ ਬੁਲਾਉਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੀ ਆਪਣਾ ਪ੍ਰੋਜੈਕਟ ਹੈ ਜੀ ਵੀ ਆਪਣੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਵੀ ਉਹਨਾਂ ਤੋਂ ਵਰਸਾਏ ਹੋਏ ਪਰਿਵਾਰ ਦੇ ਕੇ ਵੀ ਕੀ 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 ਵੀ ਵਰ ਪ੍ਰਾਪਤ ਕੀਤੇ, ਵੀ ਮਹਾਂਪੁਰਸ਼ ਵੀ ਕ- ਕ- ਜਿਵੇਂ ਜਿੰਨੇ ਸੀ, ਵੀ ਉਹਨਾਂ ਤੋਂ ਕਿਸ ਤਰ੍ਹਾਂ ਵੀ ਵੀ ਉਹਨਾਂ ਨੇ ਬਾਬਾ ਜੀ ਦੇ ਵੀ ਬਚਨਾਂ ਤੇ ਫੁੱਲ ਚੜਾਏ, ਆਪਦੇ ਮੁਰਸ਼ਿਦ ਨੂੰ ਕਿਸ ਤਰ੍ਹਾਂ ਰੱਬ ਜਾਣ ਕੇ ਪੂਜਿਆ ਸਾਰੇ ਮਹਾਂਪੁਰਸ਼ਾਂ ਨੇ, ਇਹ ਮਕਸਦ ਸੀ ਵਿੱਚੋਂ। ਤੇ ਵੀ ਮੈਂ ਸਾਖੀਆਂ ਮੇਰੇ ਦਾ ਸਭ ਤੋਂ ਪਹਿਲਾਂ ਦੱਸ ਦੱਸਣਾ ਚਾਹੁੰਦਾ ਜੀ ਵੀ ਸਾਖੀਆਂ ਜੀ ਆਪਣੇ ਸੌ ਸੌ ਸਾਖੀ ਦੀ ਕਿਤਾਬਾਂ ਆਪਣੇ ਛਪ ਗਈਆਂ ਜੀ। ਭਾਗ ਪਹਿਲਾ ਪੰਜਾਹ ਸਾਖੀਆਂ ਦੀ ਤੇ ਭਾਗ ਦੂਜਾ ਪੰਜਾਹ ਸਾਖੀਆਂ ਦਾ ਇਹ ਆ ਗਿਆ ਜੀ, ਤੇ ਪਬਲਿਕ ਲਈ ਹੋ ਗਿਆ ਜੀ। ਤੇ ਆਪਣੇ ਜਗਰਾਉਂ ਤੋਂ ਬੰਦੇ ਲਿਜਾ ਸਕਦੇ ਆ ਜਿਸ ਨੇ ਲਿਜਾਣਾ। ਤੇ ਨੰਬਰ ਹੈਗਾ ਜੀ ਬ- ਆਪਣਾ ਨਾਂ ਹੈਗਾ ਵਿਕਾਸ ਮਠਾੜੂ, ਵਿਕਾਸ ਸਿੰਘ ਮਠਾੜੂ, ਤੇ ਉਹਦਾ ਨੰਬਰ ਹੈ ਅਠੱਤਰ ਤਿੰਨ ਸਤੱਤਰ ਸੋਲਾਂ ਪੰਜ ਅਠੱਤਰ ਤਿੰਨ ਸਤੱਤਰ ਸੱਤ ਅੱਠ ਤਿੰਨ ਸੱਤ ਸੱਤ ਸੋਲਾਂ ਪੰਜ ਛੇ ਇੱਕ ਛੇ ਪੰਜ ਪੰਜ ਚਾਰ, ਤੇ ਉਹ ਤੋਂ ਵਿਕਾਸ ਤੋਂ ਲਿਜਾ ਸਕਦੇ ਜੀ, ਉੱਥੋਂ ਲੈ ਕੇ। ਤੇ ਵੀ ਜਿਸ ਵੀ ਉਹ ਬ- ਵਿਕਾਸ ਸਿੰਘ ਨਾਲ ਤੁਸੀਂ ਕਰ ਲਓ ਗੱਲ ਜੀ। ਤੇ ਹੁਣ ਜੀ ਦੂਜੀ ਵਾਰ ਤੇ ਇਸ ਇੱਕ ਦੂਜੀ ਗੱਲ, ਆਪਣਾ ਚੈਨਲ ਹੈ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਨਾਨਕਸਰ ਸਾਹਿਬ, ਬਹੁਤ ਸੋਹਣੇ ਜੀ ਆਪਾਂ ਮਟੀਰੀਅਲ ਦਾਸ ਪਾਉਂਦਾ ਜੀ। ਤੇ ਇਸ ਕਰਕੇ ਵੀ ਵੀ ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ, ਆਪਣਾ ਚੈ- ਚੈਨਲ ਨੂੰ ਆਪ- ਤੁਸੀਂ ਨਾ ਜੀ ਸਭ ਤੋਂ ਵੱਧ ਬ- ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿੰਨੇ ਕਰੋਗੇ ਤੁਹਾਨੂੰ ਦੀ ਨੋਟੀਫਿਕੇਸ਼ਨ ਆ ਜਾਊਗਾ ਵੀ ਇੱਕਦਮ ਵੀ ਆਪਣਾ ਵੀ ਕੀ ਕੀ ਪੈ ਰਿਹਾ ਵਾ, ਉਹ ਚ ਬਹੁਤ ਸੌਖਾ ਹੋ ਜਾਊਗਾ। ਇਹ ਬੇਨਤੀ ਹੈ ਜੀ। ਦੂਜੀ ਜੀ ਮੈਂ ਅੱਜ ਸਾਖੀ ਚ ਪਾਉਣੀ ਚਾਹੁੰਦਾ ਜੀ, ਬਹੁਤ ਵੱਡਾ ਜਨਰਲ ਹੈ ਜੀ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਜੀ। ਲੈਫਟੀਨੈਂਟ ਜਨਰਲ ਬਿਕਰਮ ਸਿੰਘ ਜਿਹੜਾ ਸੀ ਜੀ, ਇਹ ਇਹ ਵੀ ਬ- ਮ- ਬਹੁਤ ਬਹਾਦਰ ਸੀ ਜੀ। ਇਹ ਉੱਨੀ ਸੌ ਬਾਸਠ ਦੇ ਵਿੱਚ ਇੰਡੋ ਚਾਈਨਾ ਜਿਹੜੇ ਵਾਰ ਹੋਈ ਸੀਗੀ, ਬਿਕਰਮ ਸਿੰਘ ਹੈ ਨਾ ਜੀ, ਉਹਦੇ ਤੇ conduct the operation Ladakh conduct the operation Ladakh and halted the Chinese Chinese ਦੇ ਬਹੁਤ ਖ- ਖਤਰਨਾਕ ਬਣਿਆ ਸੀ। He was known the dragon killer he was known as a dra- dragon killer and um, he was uh, dreaded by the Chinese due to the boldness and fearlessness. ਬ- ਬਹਾਦਰੀ ਕਰਕੇ ਚਾਈਨੀਜ਼ ਦੇ ਉਹਦੇ ਬਹੁਤ ਵੱਡਾ ਜੀ ਅਚੰਭਾ ਬਣਾਇਆ ਹੋਇਆ ਸੀ ਉਹ। General Bikram Singh was dedicated personality. ਬਹੁਤ ਸੋਹਣੀ ਪਰਸਨੈਲਿਟੀ ਸੀ ਉਹਨਾਂ ਦੀ ਜੀ, ਉਹ ਇੱਕ ਜਿੱਥੇ ਖੜ ਗਏ ਖੜ ਗਏ, ਉਹ ਇਹੋ ਜਿਹੇ ਬੰਦੇ ਸੀ ਜੀ। ਤੇ who used to visit the army army canteen army canteen to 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 see the quality of foods uh, the quality of foods uh, being served to the army Japan ਜਵਾਨਸ। ਉਹਦੇ ਜਵਾਨਾਂ ਨੂੰ ਜਿਹੜਾ ਇਸ ਕੰਟੀਨ ਦੇ ਵਿੱਚ ਫੂਡ ਦਾ ਉਹ ਚੈੱਕ ਕਰਨ ਜਾਂਦੇ ਹੁੰਦੇ ਸੀ ਵੀ ਜੋ ਜਾਂਦੇ ਸੀ।
ਇਹ ਬਾਬਾ ਜੀ ਕੋਲ Dhan Dhan Baba Isher Singh Ji ਮਹਾਰਾਜ ਕੋਲ ਵੀ ਇਹ ਆਪਣਾ ਸੈਪਟੰਬਰ ਉੱਨੀ ਸੌ ਤਰੇਹਠ ਸੰਨ ਦੇ ਵਿੱਚ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਸਿਰਫ ਤਿੰਨ ਹਫ਼ਤੇ ਪਹਿਲਾਂ, ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਸਿਰਫ ਤਿੰਨ ਹਫ਼ਤੇ ਪਹਿਲਾਂ ਇਹ ਉੱਥੇ ਵੀ ਬਾਬਾ ਜੀ ਕੋਲ ਵੀ ਮਜੀਠਾ ਹਾਊਸ ਸ਼ਿਮਲੇ ਪਹੁੰਚੇ ਸੀ, ਸ਼ਿਮਲੇ ਹੋਏ ਪਹੁੰਚੇ ਸੀ। ਇਹ ਜੀ ਮੈਨੂੰ ਇਹ ਜਿਹੜੀ ਜਿਹੜੀ ਸਾਰੀ ਗੱਲ ਆ ਜੀ, ਉਸ ਮੌਕੇ ਸਰਦਾਰ ਸੁਰਜੀਤ ਸਿੰਘ ਮਜੀਠੀਆ ਜਿਹੜੇ ਸੀ ਭਾਰਤ ਦੇ ਰੱਖਿਆ ਮੰਤਰੀ ਸੀ, ਭਾਰਤ ਦੇ ਰੱਖਿਆ ਮੰਤਰੀ ਸੀ ਤੇ ਸੁਰਜੀਤ ਸਿੰਘ ਮਜੀਠੀਆ, ਤੇ ਉਹ ਵੀ ਉਹਨਾਂ ਦੇ ਕਰਕੇ ਜੀ ਫਿਰ ਮੈਨੂੰ ਵੀ ਇਹ ਉਹਨਾਂ ਦੇ ਕੋਈ ਕਿਸੇ ਕੰਮ ਆਏ ਸੀ, ਵੀ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਮਜੀਠੀਆ ਸਾਹਿਬ ਕੋਲ ਆਏ ਸੀ ਤੇ ਬਾਬਾ ਜੀ ਉੱਥੇ ਤੇ ਉੱਥੇ ਸੀ ਜੀ ਉਸ ਵਕਤ Dhan Dhan Baba Isher Singh Ji ਮਹਾਰਾਜ ਸ਼- ਮਜੀਠਾ ਹਾਊਸ ਸ਼ਿਮਲੇ ਸੀਗੇ। ਤੇ ਇਹ ਸਾਰੀ ਜਿਹੜੀ ਵਾਰਦਾਤ ਹੈ ਮੈਨੂੰ ਮਜੀਠੀਆ ਸਾਹਿਬ ਨੇ ਜੀ ਆਪ ਦੱਸੀ ਸੀ ਵੀ ਕਿਉਂਕਿ ਮੈਂ ਉੱਨੀ ਸੌ ਪਝੱਤਰ ਸੰਨ ਦੇ ਵਿੱਚ ਵੀ ਪੋਸਟ ਗ੍ਰੈਜੂਏਸ਼ਨ ਕਰਕੇ ਨਾ ਜੀ ਫਿਰ ਮੈਂ ਵੀ I was looking for a job actually ਤੇ ਬੈਂਕ ਦੇ ਵਿੱਚ ਜੀ ਹਮ। ਤੇ ਫਿਰ ਮੈਂ ਤੇ ਬ- ਬਾਬਾ ਜੀ ਦੇ ਨਾਲ ਸਰ ਬਾਬਾ ਜੀ ਦਾ ਪਹਿਰੇ ਫੌਜੀ ਸੀ, ਫੌਜੀ ਸਾਹਿਬ ਪਹਿਰੇਦਾਰ ਫੌਜੀ ਬੈਰੋਕੇ ਵਾਲੇ, ਜਿਹਨਾਂ ਦੇ ਕਾਲੀ ਦਸਤਾਰ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਜੀ, ਬਾਬਾ ਜੀ ਨਾਲ ਦੇ ਕਾਲੀ ਦਸਤਾਰ ਦੇ ਰਾਈਫਲ ਕੋਲ ਹੁੰਦੀ ਸੀ ਉਹਨਾਂ ਦੇ। ਤੇ ਉਹ ਮੇਰੇ ਮੈਨੂੰ ਮੈਂ ਤੇ ਫੌਜੀ ਸਾਹਿਬ ਅਸੀਂ ਦੋਨੋਂ ਇੱਥੋਂ ਗਏ ਸੀ ਜੀ, ਪੰਜਾਬ ਤੋਂ ਅਸੀਂ ਲਖਨਊ ਗਏ ਸੀ, ਲਖਨਊ ਤੋਂ ਗੋਂਡਾ ਬਸਤੀ, ਫਿਰ ਗੋਰਖਪੁਰ ਅਸੀਂ ਪਹੁੰਚੇ ਸੀ ਦੋਨੋਂ। ਗੋਰਖਪੁਰ ਜਾ ਕੇ ਫਿਰ ਉੱਥੋਂ ਮਜੀਠੀਆ ਸਾਹਿਬ ਨੇ ਉੱਥੋਂ ਵੀ ਸ- ਉਹਨਾਂ ਸਰਦਾਰ ਨਗਰ ਆਈ ਗੋਰਖਪੁਰ ਤੋਂ ਗਾਹਾਂ ਜਾ ਕੇ ਨਾ ਉਹਨਾਂ ਦਾ ਸਰਦਾਰ, ਉਹਨਾਂ ਦੀ ਆਪਦੀਆਂ ਖ- ਖੰਡ ਦੀਆਂ ਮਿੱਲਾਂ ਹੋਰ ਸਾਰਾ ਕੁਛ ਜੀ ਉਹਨਾਂ ਦੇ ਉੱਥੇ ਆਪਦੀ ਟ੍ਰੇਨ ਚੱਲਦੀ ਹੈ ਜੀ, ਉਹਨਾਂ ਵਿੱਚ ਆਪਦੇ ਉਹਨਾਂ ਦੇ ਇੰਪਲਾਈਜ਼ ਵਗੈਰਾ ਬਹੁਤ ਰੱਖੇ ਹੋਏ ਆ। ਫਿਰ ਅਸੀਂ ਉੱਥੇ ਗਏ ਸੀ ਜੀ, ਫਿਰ ਉੱਥੇ ਉਹਨਾਂ ਦੇ ਨਾ ਫਿਰ ਬ- ਬਚਨ ਬਸ ਫੌਜੀ ਸਾਹਿਬ ਨਾਲ ਕਰਦੇ ਰਹੇ ਸੀ। ਮੈਂ ਉਹਨਾਂ ਕੋਲ ਲੈਟਰ ਲਈ ਸੀ ਪੰਜਾਬ ਐਂਡ ਸਿੰਧ ਬੈਂਕ ਦੀ, ਅਵਤਾਰ ਸਿੰਘ ਬੱਗਾ ਹੁੰਦੇ ਸੀ ਜੀ ਉਹਨਾਂ ਦੇ ਉਸ ਮੌਕੇ ਤੇ ਵੀ ਉਹਨਾਂ ਦੇ ਲੈਟਰ ਲੈ ਕੇ ਆਏ ਸੀ ਤੇ ਇੱਕ ਹਿੰਦੁਸਤਾਨ ਕਮਰਸ਼ੀਅਲ ਬੈਂਕ ਦੀ ਲਈ ਸੀ ਲੈਟਰ। ਉਹ ਦੋਨਾਂ ਦੇ ਪ- ਮਜੀਠੀਆ ਸਾਹਿਬ ਡਾਇਰੈਕਟਰ ਸੀ ਬੈਂਕ 'ਚ। ਮੈਂ ਜੌਬ ਮਿਲ ਵੀ ਗਈ ਸੀ, ਫਿਰ ਮੈਂ ਕਿਉਂਕਿ ਮੈਂ ਇੰਗਲੈਂਡ ਆ ਗਿਆ ਸੀ। ਤੇ ਇੱਕ ਫਿਰ ਮੈਂ ਨਾਲ ਲਈ ਲੈਟਰ ਲਈ ਸੀ ਉਹਨਾਂ ਕੋਲੋਂ ਜੀ ਸ- ਸਰਦਾਰ ਗੁਰਦਰਸ਼ਨ ਸਿੰਘ ਹੁਣੀਆਂ ਦੀ, ਤੇ ਗੁਰਦਰਸ਼ਨ ਸਿੰਘ ਨਾਭਾ, ਇਹ ਮਜੀਠੀਆ ਸਾਹਿਬ ਦੇ ਬ੍ਰਦਰ ਇਨ ਲਾ ਸੀ ਜੀ ਨਾਭੇ ਤੋਂ ਉਹ, ਤੇ ਉਹਨਾਂ ਦੀ ਲੈਟਰ ਸੀ। ਉਸ ਵਕਤ ਸੀ ਫੂਡ ਐਂਡ ਸਪਲਾਈ ਮਿਨਿਸਟਰ ਸੀ ਪੰਜਾਬ ਦੇ, ਤੇ ਮੈਂ ਵੀ ਉਹ 'ਚ ਫੂਡ ਇੰਸਪੈਕਟਰ ਦੀ ਜੌਬ ਵਾਸਤੇ ਅਪਲਾਈ ਕੀਤਾ ਸੀ, ਉੱਥੋਂ ਉਹ ਵੀ ਲੈਟਰ ਮਿਲ ਗਈ ਸੀ ਮੈਨੂੰ। ਤੇ ਵੀ ਉੱਥੇ ਜੀ ਫਿਰ ਬ- ਬਚਨ ਬਾਤ ਚੱਲਦੇ ਸੀ, ਉੱਥੇ ਮਜੀਠੀਆ ਸਾਹਿਬ ਨੇ ਸਾਰਾ ਦੱਸਿਆ। ਜਦੋਂ ਬਾਬਾ ਜੀ ਕਹਿੰਦੇ ਕਹਿੰਦੇ ਉੱਥੇ ਆਏ ਨਾ ਜੀ, ਕਹਿੰਦੇ ਸਾਡੇ ਕਹਿੰਦੇ ਵੀ ਉੱਥੇ ਵੀ ਬਾਬਾ ਜੀ ਠਹਿਰੇ ਸੀ। ਬਾਬਾ ਜੀ ਪਹਿਲਾਂ ਪਹਿਲਾਂ ਸੀ ਦੁਆਬੀ ਹਾਊਸ ਸੀ ਬਾਬਾ ਜੀ, ਦੁਆਬੀ ਹਾਊਸ ਤੋਂ ਉੱਥੇ ਬਾਬਾ ਜੀ ਨੇ ਵੀ, ਵੀ ਅ, ਅੱਸੂ ਦੀ ਸੰਗਰਾਂਦ ਬਾਬਾ ਜੀ ਨੇ ਉੱਥੇ ਮਨਾਈ। ਬਾਬਾ ਜੀ ਨੇ ਆਪ ਬਾਰਾਮਾਹ ਪੜ੍ਹਿਆ ਜੀ ਮ- ਸਰਦਾਰ ਹਰਬੰਸ ਸਿੰਘ ਦੁਆਬੀ ਦੇ ਘ- ਘਰੇ। ਉਦੋਂ ਬਾਅਦ ਫਿਰ ਵੀ ਉਹ ਸੋਲਨ ਸੀ, ਸੋਲਨ ਤੋਂ ਫਿਰ ਸੋਲਨ ਤੋਂ ਬਾਬਾ ਜੀ ਆ ਗਏ ਸੀ ਮਜੀਠਾ ਹਾਊਸ ਸਤੰਬਰ 'ਚ, ਤੇ ਸਤੰਬਰ ਦੇ ਵਿੱਚ ਤੇ ਉਸ ਮੌਕੇ ਅ, ਸਰਦਾਰ ਬਿਕਰਮ ਸਿੰਘ ਉੱਥੇ ਆਏ ਸੀ। ਬਾਬਾ ਜੀ ਨਾਲ ਬਚਨ ਬਾਤ ਚੱਲਦੇ ਰਹੇ। ਬਾਬਾ ਜੀ ਉੱਨੀ ਸੌ ਤਿੰਨ ਸੈਪਟੰਬਰ ਉੱਨੀ ਸੌ ਤਰੇਹਠ ਦੀ ਗੱਲ ਆ, ਸਤੰਬਰ ਉੱਨੀ ਸੌ ਤਰੇਹਠ ਦੀ।
ਬਿਕਰਮ ਸਿੰਘ ਆਏ ਸੀ ਤੇ ਬਾਬਾ ਜੀ ਬਚਨ ਬਸ ਕਰਦੇ ਰਹੇ। ਬਾਬਾ ਜੀ ਨੇ ਵੀ ਬ- ਬਈ ਬਚਨ ਕੀਤੇ ਵੀ ਉਹ ਕਿਉਂ ਕਹਿੰਦਾ ਉੱਨੀ ਸੌ ਬਾਸਠ ਦੀ ਜਿਹੜੀ ਲੜਾਈ ਹੋਈ ਸੀ, ਉਹ 'ਚ ਸਿੱਖ ਫੌਜੀ ਦੇ ਬਾਬਾ ਜੀ ਵੀ ਬਾਬਾ ਜੀ ਆਪਣਾ ਜਦੋਂ ਇੰਡੋ ਚਾਈਨਾ ਦੀ ਵਾਰ ਹੋਈ ਸੀ, ਉਹਦੇ ਵਿੱਚ ਬਾਬਾ ਜੀ ਦਾ ਸੰਦੇਸ਼, ਬਾਬਾ ਜੀ ਦੇ ਬਚਨ ਫੌਜੀਆਂ ਨੂੰ ਸਪੀਕਰਾਂ ਰਾਹੀਂ ਸੁਣਾਏ ਜਾ ਰਹੇ ਸੀ। ਤੇ ਬਿਕਰਮ ਸਿੰਘ ਵੀ ਉੱਥੇ ਸੀ, ਚਸ਼ੂਲ ਦੇ ਹੈਲੀਕਾਪਟਰ ਦੇ ਅੱਡੇ ਸੀ ਲਦਾਖ ਦੇ ਵਿੱਚ, ਉੱਥੇ ਲੜਾਈ ਦੇ ਵਿੱਚ ਸੀ। ਤੇ ਬਾਬਾ ਜੀ ਨੂੰ ਕਿ ਵੀ ਆਪ ਵੀ ਗੁਪਤ ਰੂਪ ਵਿੱਚ ਉੱਥੇ ਜਾਣਾ ਪਿਆ ਸੀਗਾ ਵੀ ਉਹ ਲੜਾਈ ਦੇ ਵਿੱਚ। ਇਹ ਵੀ ਸਾਰਿਆਂ ਨੂੰ ਪਤਾ। ਬਾਬਾ ਜੀ ਦੇ ਬਸਤਰ ਵੀ ਉਹ ਉੱਥੇ ਸੀੜੇ ਗੁਰਦਾਸਪੁਰ ਪਏ ਆ, ਲਹੂ ਨਾਲ ਲਿਬੜੇ ਬਸਤਰ ਪਏ ਆ ਉਦੋਂ ਦੇ। ਤੇ ਉਦੋਂ ਸੀ ਸਾਰੇ ਪਾਸੇ ਬਾਬੇ ਦੀ ਚਰਚਾ ਬਹੁਤ ਸੀ। ਫਿਰ ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਆਏ ਸੀ ਜੀ ਲੈਫਟੀਨੈਂਟ ਜਨਰਲ ਸਰਦਾਰ ਸੁਰਜੀਤ ਸਿੰਘ ਮਜੀਠੀਆ ਦੇ ਘ- ਕੋਠੀ 'ਚ। ਫਿਰ ਬਾਬਾ ਜੀ ਬਚਨ ਕੀਤੇ, ਬਾਬਾ ਜੀ ਬਚਨ ਕੀਤੇ ਵੀ ਤੇ ਬਿਕਰਮ ਸਿੰਘ, ਤੇਰੀ ਵੀ ਬਹਾਦਰੀ ਦੇ ਬਹੁਤ ਚਰਚੇ ਆ, ਪਰ ਜਿਹੜੇ ਵੀ ਵੀ ਜਿਹੜੇ ਬ- ਬਹਾਦਰ ਲੋਕ ਹੁੰਦੇ ਆ, ਉਹ ਜ਼ਿਆਦਾ ਸਮਾਂ ਜਿਉਂਦੇ ਨਹੀਂ ਰਹਿੰਦੇ। ਬਾਬਾ ਜੀ ਨੇ ਇਸ਼ਾਰਾ ਕੀਤਾ, ਜਿਹੜੇ ਬਹਾਦਰ ਲੋਕ ਹੁੰਦੇ ਆ ਉਹ ਜ਼ਿਆਦਾ ਸਮਾਂ ਜੀਵਤ ਨਹੀਂ ਰਹਿੰਦੇ। ਵੀ ਤੇ ਵੀ ਸਾਨੂੰ ਵੀ ਤੇਰੇ ਵੀ ਅਸੀਂ ਵੀ ਅਸੀਂ ਤੈਨੂੰ ਅਸੀਂ ਕਿ ਵੀ ਦੱਸਦੇ ਹਾਂ ਵੀ ਸਾਨੂੰ ਵੀ ਕੁਛ ਇਸ ਤਰ੍ਹਾਂ ਪ੍ਰਤੀਤ ਹੁੰਦਾ, ਬਾਬਾ ਜੀ ਵਿੱਚ ਇਸ ਤਰ੍ਹਾਂ ਪ੍ਰਤੀਤ ਹੁੰਦਾ, ਇਹਦਾ ਹੱਲ ਇੱਕੋ ਇੱਕ ਹੈਗਾ। ਬਿਕਰਮ ਸਿੰਘ, ਤੂੰ ਇੱਕ ਅੰਮ੍ਰਿਤ ਛਕ ਛਕ ਕੇ ਇੱਕ ਗੁਰੂ ਦਾ ਸਿੰਘ ਸਜ ਜਾ। ਤੇ ਉਹ ਦਾੜ੍ਹੀ ਟ੍ਰਿਮਿੰਗ ਕਰਦੇ ਸੀ ਥੋੜ੍ਹੀ, ਤੇ ਵੀ ਵੀ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸਜ ਜਾ ਤੇ ਇੱਕ ਨਿਤਨੇਮ ਕਰ। ਬਾਬਾ ਜੀ ਇਹਦੇ ਇੱਕੋ ਇੱਕ ਸੁਝਾਅ। ਤੇ ਉਹ ਕਹਿੰਦਾ ਵੀ ਕਹਿੰਦਾ ਸਤ ਵਚਨ ਬਾਬਾ ਜੀ, ਕਹਿੰਦਾ ਮੈਂ ਕਹਿੰਦਾ ਕੋਸ਼ਿਸ਼ ਕਰੂੰ ਜੀ, ਕਹਿੰਦਾ ਮੈਂ ਜ਼ਰੂਰ ਕਰੂੰਗਾ ਜੀ ਕੋਸ਼ਿਸ਼। ਤੇ ਫਿਰ ਜੀ ਆਪਣਾ ਅਮ, ਫਿਰ ਜਦੋਂ ਫਿਰ ਬਾਬਾ ਜੀ ਦੇ ਫਿਰ ਬਾਬਾ ਜੀ ਤੋਂ ਉੱਥੋਂ ਆ ਕੇ ਸਤੰਬਰ ਚ ਆਏ ਜੀ, ਅ- ਅ- ਸਤੰਬਰ ਦੇ ਅਖੀਰ ਚ। ਤੇ ਵੀ ਅਮ, ਤੀਹ ਸਤੰਬਰ ਨੂੰ ਬਾਬਾ ਜੀ ਪੰਜੌਰ ਗਾਰਡਨ ਰਹੇ ਰਾਤ ਤੇ ਰਹੇ ਆ। ਫਿਰ ਇੱਕ ਸਤੰਬਰ ਨੂੰ, ਇੱਕ ਅਕਤੂਬਰ ਨੂੰ ਬਾਬਾ ਜੀ ਨਾਨਕਸਰ ਆ ਗਏ ਸੀ। ਫਿਰ ਦੋ ਅਕਤੂਬਰ ਦੀ ਪੂਰਨਮਾਸ਼ੀ ਸੀ, ਬਾਬਾ ਜੀ ਨੇ ਉਹਦੇ ਪੂਰਨਮਾਸ਼ੀ ਦੋ ਘੰਟੇ ਬਚਨ ਕੀਤੇ। ਇਹ ਬਚਨ ਕੀਤੇ ਵੀ ਇਹ ਵੀ ਜੇ ਕਿਸੇ ਨਾਨਕਸਰ ਸੰਭਾਲਣਾ ਸੰਭਾਲੋ, ਅਖੀਰੀ ਬਚਨ ਹੈ ਜੀ, ਨਾਨਕਸਰ ਸੰਭਾਲਣਾ ਸੰਭਾਲੋ, ਇਹ ਸਾਡੀਆਂ ਦੋ ਸ਼ਰਤਾਂ, ਇਸਤਰੀ ਤੋਂ ਮਾਂ ਤੇ ਪੈਸੇ ਤੋਂ ਗਊ ਦਾ ਹੱਡ। ਜਿਹਨੇ ਇਹ ਵੀ ਸੰਭਾਲ ਲਓ ਨਾਨਕਸਰ, ਹੋਰ ਵੀ ਸੰਭਾਲ ਦਿੰਦੇ ਆ, ਹੋਰ ਵੀ ਦਸ ਬਾਰਾਂ ਬਣਾ ਦਿੰਦੇ ਆ। ਵੀ ਇਹ ਵੀ ਵੀ ਸਾਡੀਆਂ ਦੋ ਸ਼ਰਤਾਂ, ਇਸਤਰੀ ਤੋਂ ਮਾਂ ਤੇ ਪੈਸੇ ਤੋਂ ਗਊ ਦਾ ਹੱਡ, ਇਹ ਬਾਬੇ ਬਚਨ ਕੀਤੇ। ਫਿਰ ਬਾਬਾ ਜੀ ਇੱਥੇ ਆ ਗਏ ਸੀ। ਫਿਰ ਬਾਬਾ ਜੀ ਨੇ ਬਈ ਸੱਤ ਬਈ ਸੱਤ ਅਕਤੂਬਰ ਦਿਨ ਸੋਮਵਾਰ ਨੂੰ ਬਾਬਾ ਜੀ ਨੇ ਭਾਣਾ ਵਰਤਾਤਾ, ਦਰਗਾਹ ਨੂੰ ਚਲੇ ਗਏ। ਪਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਜੀ, ਦੇਖੋ ਤੁਸੀਂ ਗੁਰੂ ਗ੍ਰੰਥ ਬੰਸਾਵਲੀ ਆਪਾਂ ਚੈੱਕ ਕਰੀਏ ਨਾ ਜੀ, ਤੇ ਸੱਤ ਅਕਤੂਬਰ ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਗੁਰੂ ਗੋਬਿੰਦ ਸਿੰਘ ਜੀ ਦਰਗਾਹ ਨੂੰ ਗਏ ਆ। ਗੁਰੂ ਗ੍ਰੰਥ ਬੰਸਾਵਲੀ ਮੁਤਾਬਕ ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਗੁਰੂ ਗੋਬਿੰਦ ਸਿੰਘ ਜੀ ਗਏ ਆ ਤੇ ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ Dhan Dhan Baba Isher Singh Ji ਗਏ ਦਰਗਾਹ ਨੂੰ। ਤੇ ਇਸ ਸਮੇਂ ਜੀ ਇਹ ਮਹਾਂਪੁਰਸ਼ਾਂ ਦੇ ਨਾਲ ਨਾ ਜੀ ਲਿੰਕ ਹੁੰਦੇ ਸਾਰੇ। ਤੇ ਇਸ ਗਏ ਫਿਰ ਮ- ਬਿਕਰਮ ਸਿੰਘ ਮਜੀਠੀਆ, ਫਿਰ ਮਜੀਠੀਆ ਸਾਹਿਬ ਦੱਸਦੇ ਸੀ ਵੀ ਸਾਹਿਬ ਬਿਕਰਮ ਸਿੰਘ, ਫਿਰ ਮਜੀਠੀਆ ਸਾਹਿਬ ਦੱਸਦੇ ਸੀ ਵੀ ਉਹ ਬਾਬਾ ਜੀ ਦੁਸਹਿਰੇ ਤੇ ਵੀ ਆਏ ਸੀ।
ਇਹ ਕਹਿੰਦੇ ਅਸੀਂ ਨਾਲ ਲੈ ਕੇ ਆਏ ਸੀ, ਕਹਿੰਦੇ ਪਰਿਵਾਰ ਸੇ ਨਾਲ ਲੈ ਕੇ ਆਏ ਸੀ। ਬਾਬੇ ਦੁਸਹਿਰੇ ਤੇ ਵੀ ਆਇਆ, ਫਿਰ ਹਰੀ ਕੇ ਪੱਤਣ ਵੀ ਨਾਲ ਗਏ ਆ। ਬਿਕਰਮ ਸਿੰਘ ਬਾਬੇ ਦੇ ਸ਼ਰਧਾਲੂ ਬਣ ਗਏ ਬਹੁਤ ਜ਼ਿਆਦਾ। ਫਿਰ ਵੀ ਬਾਬਾ ਜੀ ਨੇ ਬਚਨ ਕੀਤੇ ਸੀ ਵੀ ਤੇਰੀ ਅਹ, ਵੀ ਵੀ ਥੋੜ੍ਹਾ ਜਿਹਾ ਵੀ ਆਯੂ ਘੱਟ ਲੱਗਦੀ ਆ, ਇਹ ਤੋਂ ਬਿਹਤਰ ਆ ਵੀ ਤੂੰ ਨਾ ਵੀ ਆਪਣਾ ਵੀ ਨਿਤਨੇਮ ਕਰ ਤੇ ਅੰਮ੍ਰਿਤ ਛਕ ਲੈ। ਉਹ ਸੱਤ ਵਚਨ ਕਹਿ ਸੀ ਉਹਨੇ। ਤੇ ਫਿਰ ਮੈਂ ਵੀ ਉਦੋਂ ਬਾਅਦ ਉਹ ਫ- ਉਹਨੇ ਅਣਗਹਿਲੀ ਕਰ ਗਏ ਸੀ। ਦਲੇਰ ਬਹੁਤ ਸੀ, ਦਲੇਰ ਬਹੁਤ ਸੀ ਤੇ he was known as a dragon killer ਤੇ ਸੀਗੇ, ਬੜੇ ਜ਼ਬਰਦਸਤ ਸੀ, ਜਿੱਥੇ ਖੜ੍ਹ ਜਾਂਦੇ ਖੜ੍ਹ ਜਾਂਦੇ ਸੀ। ਤੇ ਉੱਥੇ ਫਿਰ ਫਿਰ ਆਪਣੇ ਜੀ ਬਾਈ ਨਵੰਬਰ ਉੱਨੀ ਸੌ ਤਰੇਹਠ ਨੂੰ, ਬਾਈ ਨਵੰਬਰ ਉੱਨੀ ਸੌ ਤਰੇਹਠ, ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਸਿਰਫ ਆਪਣਾ ਕੀ ਡੇਢ ਮਹੀਨੇ ਵਾਲਾ ਲਓ, ਡੇਢ ਮਹੀਨੇ ਬਾਅਦ ਹੀ, ਤੇ ਇਨ ਪੁੰਛ ਸੈਕਟਰ ਦੇ ਵਿੱਚ ਜੀ, ਪੁੰਛ sector, while his uh, um, uh, his mission was to mission was planning to for screening of the army army and accom- accompanied by the four generals in his army helicopter. ਚਾਰ ਜਨਰਲ ਸੀ ਨਾਲ ਉਹਨਾਂ ਦੇ, ਤੇ ਵੀ ਉਹਨਾਂ ਦਾ ਜਿਹੜਾ ਹੈ ਹੈਲੀਕਾਪਟਰ ਸੀ ਕ੍ਰੈਸ਼ ਹੋ ਗਿਆ ਸੀ ਨੀਅਰ ਪੁੰਛ, ਤੇ ਉਹ ਹੋ ਗਿਆ ਸੀ ਜੀ ਆਪਣਾ ਤੇ ਢਾਈ ਕਿਲੋਮੀਟਰ ਫਰੋਮ ਜੰਮੂ ਸੀ, ਜੰਮੂ ਸੀ ਉਹ ਉੱਥੋਂ ਹੋ ਗਏ ਸੀ, ਉਹਦੇ ਉੱਤੇ ਉੱਥੇ ਹੋ ਗਏ ਸੀ। ਫਿਰ ਜੇ ਜਨਰਲ ਬਿਕਰਮ ਸਿੰਘ ਅਹ ਤੇ ਵੀ ਜੋ ਇੰਨਾ ਬਹਾਦਰ ਸੀ ਜੀ। ਫਿਰ ਮਤਲਬ ਮੇਰਾ ਕਹਿਣ ਦਾ ਮਤਲਬ ਇਹ ਜੀ, ਬਾਬਾ ਜੀ ਨੇ ਪਹਿਲਾਂ ਦੱਸਤਾ ਸੀ ਉਹਨੇ ਬ- ਕਿ ਹਾਂ ਜੈਸ ਵੀ ਕਹਤੇ ਸੀ ਬਾਬਾ ਜੀ ਨੂੰ, ਕਹਿੰਦਾ ਬਾਬਾ ਜੀ ਸੱਤ ਵਚਨ ਮੈਂ ਬਚਨ ਮੰਨੂਗਾ। ਤੇ ਪਤਾ ਨਹੀਂ ਕਿਸ ਤਰ੍ਹਾਂ ਕੀ ਗੱਲ ਹੋਈ, ਡੇਢ ਮਹੀਨੇ ਬਾਅਦ ਬਾਬਾ ਜੀ ਰੋਕਣ ਦੇ ਵੀ ਬਾਬਾ ਜੀ ਸ- ਬਚਨ ਦਾ ਤਰੀਕਾ ਦੱਸਿਆ ਸੀ ਕਿ ਵੀ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸਾਜਾ ਪ੍ਰੋਪਰ, ਤੇ ਜਿਵੇਂ ਤੁਸੀਂ ਗੁ- ਅਹ ਭਾਰਤੀ ਫੌਜ ਦੇ ਵਿੱਚ ਤੂੰ ਬਹਾਦਰੀ ਦਿਖਾਉਣਾ, ਇਸ ਤਰ੍ਹਾਂ ਗੁਰੂ ਦੀ ਸ- ਕਲਗੀਧਰ ਦੀ ਫੌਜ ਵੀ ਭਰਤੀ ਕਰ ਵੀ ਤੂੰ ਆਪਦੀ ਬਹਾਦਰੀ ਦਿਖਾ। ਇਹ ਬਚਨ ਸੀ। ਬਿਕਰਮ ਸਿੰਘ ਇੰਨਾ ਦਲੇਰ ਸੀ ਜੀ, ਇੱਕ ਪਾਸੇ ਇੱਕ ਮ, ਬਹੁਤ ਵੱਡਾ ਅਫਸਰ ਬੰਦਾ ਸੀ, ਅਫਸਰ ਸੀ ਮੈਂ ਲੀਡਰ, ਪੋਲੀਟੀਕਲ ਲੀਡਰ ਸੀ। ਉਹਨੇ ਖਾਣੇ ਤੇ ਬ- ਬ- ਸੱਦੇ ਸੀ ਸਾਰੇ ਸਾਰੇ ਜਨਰਲ ਸੱਦੇ, ਕਿਉਂਕਿ ਬਿਕਰਮ ਸਿੰਘ ਤੋਂ ਡਰਦੇ ਸੀ ਸਾਰੇ ਜਨਰਲ ਸੱਦੇ। ਤੇ ਜਦੋਂ ਵੀ ਸਾਰਿਆਂ ਦੇ ਨਾਈਫ ਐਂਡ ਫੋਰਕ ਰੱਖਤੇ ਜੀ, ਪਲੇਟਾਂ ਰੱਖਤੀਆਂ, ਨਾਈਫ ਫੋਰਕ ਰੱਖਤੇ, ਤੇ ਵੀ ਬਿਕਰਮ ਸਿੰਘ ਕੋਲ ਤੇ ਤੇ ਫੋਰਕ ਰੱਖਤਾ, ਨਾਈਫ ਨਾ ਰੱਖਿਆ। ਤੇ ਉਹ ਜਿਹੜੇ ਸੀ ਬਈ ਮ- ਆਪਣੇ ਪੋਲੀਟੀਕਲ ਫਿਗਰ ਜਿਹੜਾ ਸੀ, ਟੌਪ ਪੋਲੀਟੀਕਲ ਫਿਗਰ ਸੀ, ਉਹ ਸਾਹਮਣੇ ਬੈਠਾ ਸੀ। ਉਹ ਟੇਬਲ ਤੇ ਸਾਰੇ ਜਨਰਲ ਬੈਠੇ ਸੀ, ਉਹਦੇ ਸਾਹਮਣੇ ਬਿਕਰਮ ਸਿੰਘ ਦੀ ਅਹ, ਰੱਖਤਾ ਟੇਬਲ। ਜਦੋਂ ਬਿਕਰਮ ਸਿੰਘ ਨੇ ਵੀ ਅਹ, ਵੀ ਦੇਖੇ ਵੀ ਇਹ ਬੰਦੇ ਜੀ ਫਿਰ ਮੰਗਦੇ ਨਹੀਂ ਹੁੰਦੇ, ਜੇ ਜੇ ਕੋਈ ਹੋਈ ਨਾ, ਮੰਗਦੇ ਨਹੀਂ ਹੁੰਦੇ ਬੰਦੇ ਜਿਹੜੇ ਬਹਾਦਰ ਦਲੇਰ ਜਿਹੜਾ ਹੁੰਦੇ ਨਾ। ਫਿਰ ਉਹਨੇ ਆਸੇ ਪਾਸੇ ਦੇਖਿਆ, ਸਾਰੇ ਪਾਸੇ ਦੇਖਿਆ, ਸਾਰਿਆਂ ਕੋਲ ਨਾਈਫ ਐਂਡ ਫੋਰਕ ਸੀਗੇ ਵੀ ਆਪਣੇ ਜੋ ਖਾਣ ਵਾਲੇ ਨਾ, ਫੂਡ ਖਾਣ ਵਾਲੇ ਨਾ, ਨਾਈਫ ਤੇ ਫੋਰਕ ਸੀਗੇ ਸਾਰੇ ਪਾਸੇ। ਬਿਕਰਮ ਸਿੰਘ ਕੋਲ ਤੇ ਫੋਰਕ ਸੀਗਾ ਕੱਲਾ, ਨਾਈਫ ਨਹੀਂ ਸੀ।
ਬਿਕਰਮ ਸਿੰਘ ਸਾਰੇ ਪਾਸੇ ਦੇਖਿਆ, ਸਭ ਕੁਝ ਸੀਗੇ। ਬਿਕਰਮ ਸਿੰਘ ਦੇ ਰਾਈਟ ਉਹਦੇ ਫਰੰਟ, ਉਹਦੇ ਸਾਹਮਣੇ ਬੰਦੇ ਦੇ ਜਿਹੜਾ ਸਾਹਮਣੇ ਬੈਠਾ ਸੀ ਜੀ, ਆਪਣਾ ਵੱਡਾ ਫਿਗਰ ਸੀ, ਮੈਂ ਉਹਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਭ ਸਾਰੇ ਸਮਝਦੇ ਹੋ। ਤੇ ਉਹਦੇ ਸਾਹਮਣੇ ਬਿਕਰਮ ਸਿੰਘ ਨੇ ਆਪਦੇ ਇੱਥੇ ਡੱਬ ਦੇ ਵਿੱਚੋਂ ਉਹਨੇ ਨਾਈਫ ਕੱਢਿਆ, ਨਾਈਫ ਕੱਟ ਕੇ ਸਾਹਮਣੇ ਬਹਿ ਕੇ ਨਾਈਫ ਕੱਟ ਕੇ ਨਾਲ ਫੋਕ ਨਾਲ ਖਾਣ ਲੱਗੇ। ਉਹ ਸਾਰੇ ਹੈਰਾਨ ਹੋ ਗਏ ਵੀ ਏਡਾ ਦਲੇਰ ਜਨਰਲ, ਵੀ ਏਡੇ ਵੱਡੇ ਵੀ ਅਫਸਰ, ਵੀ ਏਡੇ ਵੱਡੇ ਪੋਲੀਟੀਕਲ ਫਿਗਰ ਦੇ ਸਾਹਮਣੇ ਵੀ ਏਡਾ ਡੇਅਰਨੈਸ ਕਰ ਰਿਹਾ, ਵੀ ਇਹ ਵੱਡਾ ਵੀ ਵੀ ਕੱਲ੍ਹ ਨੂੰ ਵੀ ਖਤਰਾ ਵੀ ਬਣ ਸਕਦਾ। ਕਿ ਕਈ ਕਹਿੰਦੇ ਵੀ ਕਾਰਨ ਇਹੀ ਬਣਿਆ, ਰੱਬ ਹੀ ਜਾਣੇ ਕੀ ਗੱਲ ਆ, ਪਰ ਬਾਬਾ ਜੀ ਨੇ ਬਾਤ Dhan Dhan Baba Isher Singh ਮਹਾਰਾਜ ਨੇ ਪਹਿਲਾਂ ਉਹਨੂੰ ਦੱਸਤਾ ਸੀ ਵੀ ਵੀ ਇਹ ਵੀ ਗੱਲ ਤੇਰੀ ਉਮਰ ਘੱਟ ਆ, ਵੀ ਇਹਦਾ ਬਚਾਅ ਇੱਕੋ ਇੱਕ ਆ, ਤੂੰ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸਜ ਜਾ ਤੇ ਵੀ ਆਪਣਾ ਵੀ ਉਸ ਵਿੱਚ ਵੀ ਨਿਤਨੇਮ ਕਰ। ਇਹ ਫਿਰ ਬਾਬਾ ਜੀ ਫਿਰ ਭਾਣਾ ਵਰਤਾਉਣ ਤੇ ਵੀ ਆਇਆ ਸੀ ਬਿਕਰਮ ਸਿੰਘ। ਤੇ ਇਹ ਚੀਜ਼ ਨਵੀਂ ਹੈ ਜੀ, ਕਿਸੇ ਨੂੰ ਬੜਾ ਪਤਾ ਨਹੀਂ ਇਹ ਗੱਲ ਦਾ, ਤੇ ਮਜੀਠੀਆ ਪਰਿਵਾਰ ਨੂੰ ਪਤਾ ਹੋਣਾ ਤੇ ਬਾਕੀ ਸਾਰੇ ਹੋਰਾਂ ਨੂੰ ਪਤਾ ਨਹੀਂਗਾ। ਫਿਰ ਜਦ ਬਿਕਰਮ ਸਿੰਘ ਦਾ ਜਿਹੜਾ ਸੀ ਸਟੈਚੂ ਹੈ, ਸਟੈਚੂ ਉਹਨਾਂ ਦਾ ਨਾ ਉੱਥੇ ਤੇ ਅਮ, ਬਿਕਰਮ ਚੌਂਕ ਦੇ ਵਿੱਚ ਨਾ ਜੀ, ਅਮ, ਉਹ ਤੇ on the bridge of the Tawi river, Tawi river Tawi river ਤੇ ਨਾ, ਤਵੀ ਰਿਵਰ ਦੇ ਉੱਤੇ ਉਹਨਾਂ ਦਾ ਉੱਥੇ ਜੰਮੂ ਦੇ ਵਿੱਚ ਉਹਨਾਂ ਸਟੈਚੂ ਲੱਗਿਆ ਹੋਇਆ, ਬੁੱਤ ਲੱਗਿਆ ਹੋਇਆ। ਤੇ ਜਿੱਥੇ ਕਿ ਅਹ, ਵੀ ਐਵਰੀ ਈਅਰ ਇੱਥੇ ਅਖੰਡ ਪਾਠ ਸਾਹਿਬ ਦੇ ਵੀ ਭੋਗ ਪਾਏ ਜਾਂਦੇ ਆ, ਉੱਥੇ ਪਾਏ ਜਾਂਦੇ, ਉੱਥੇ ਆਉਂਦੇ ਆ ਜੀ ਸਾਰੇ। ਤੇ ਇਹ ਸੀ ਜੀ ਬਿਕਰਮ ਸਿੰਘ ਦੀ ਬਹੁਤ ਬਾ- ਵੀ ਬਾਬਾ ਜੀ ਬਖਸ਼ਿਸ਼ ਸੀ, ਬਾਬਾ ਜੀ ਬਹੁਤ ਵਰ ਦਿੱਤੇ ਸੀ ਉਹਨੇ। ਉੱਨੀ ਸੌ ਬਾਹਠ ਸੰਨ ਦੀ ਇੰਡੋ ਚਾਈਨਾ ਲੜਾਈ ਦੇ ਵਿੱਚ ਉਹਨੇ ਬਾਬਾ ਜੀ ਦੇ ਦਰਸ਼ਨ ਉੱਥੇ ਬਾਬਾ ਈਸ਼ਰ ਮਹਾਰਾਜ ਲੜਾਈ ਦੇ ਮੈਦਾਨ 'ਚ ਵੀ ਕੀਤੇ ਸੀ। ਇਹਨਾਂ ਦੀ ਸੀ ਬ- ਮੈਂ ਆਪਣਾ ਬਿਕਰਮ ਸਿੰਘ ਦੀ ਸੀ ਚਸ਼ੂਲ ਦਾ ਹੈਲੀਕਾਪਟਰ ਦਾ ਅੱਡਾ ਸੀ ਤੇ ਉੱਥੇ ਲਦਾਖ ਦੇ ਵਿੱਚ, ਤੇ ਚਾਈਨੀਜ਼ ਕਹਿੰਦੇ ਸੀ ਵੀ ਤੂੰ ਛੱਡ ਦੇ, ਬਿਕਰਮ ਸਿੰਘ ਕਹਿੰਦਾ ਸੀ ਮੈਂ ਨਹੀਂ ਅੱਡਾ ਛੱਡਣਾ। ਤੇ ਬਿਕਰਮ ਸਿੰਘ ਜੀ ਉਹ ਫੌਜੀਆਂ ਦੇ ਵਿੱਚ ਆਪ ਨਾ ਜੀ ਦੇਖੋ ਲੈਫਟੀਨੈਂਟ ਜਨਰਲ ਹੋ ਕੇ ਮੋਰਚਿਆਂ ਦੇ ਵਿੱਚ ਰੀਂਗ ਰੀਂਗ ਕੇ ਮਰ ਲਟ ਲਟ ਕੇ ਨਾ ਵੀ ਆਪ ਦੂਜੇ ਫੌਜੀ ਕੋਲ ਹੱਲਾਸ਼ੇਰੀ ਦੇਣੀ, ਜਾ ਕੇ ਦੂ ਤੀਜੇ ਫੌਜੀ ਕੋਲ। ਜਦ ਲੈਫਟੀਨੈਂਟ ਜਨਰਲ ਆਪ ਹੀ ਹੱਲਾਸ਼ੇਰੀ ਦੇ ਰਿਹਾ ਜੀ, ਫੌਜੀ ਤਾਂ ਫਿਰ ਬਹੁਤ ਕਮਾਲ ਕਰ ਦਿੰਦੇ ਸੀ। ਤੇ ਇਹ ਸੀ ਫਿਰ ਬ- ਬਹੁਤ ਬਖਸ਼ਿਸ਼ ਸੀ ਬਾਬਾ ਜੀ ਦੀ, ਫਿਰ ਬ- ਵੀ ਉਹ ਸਾਰੇ ਕਰਦੇ ਰਹੇ। ਇਹ, ਅ, ਮੇਰਾ ਕਹਿਣ ਦਾ ਮਤਲਬ ਇਹ ਸੀ, ਬਾਬਾ ਜੀ ਦਾ ਜਿਹਨੇ ਬਚਨ ਮੰਨ ਲਿਆ ਨਾ, ਬਾਬਾ ਜੀ ਉਹ ਬੰਦੇ ਪਾਰ ਹੋ ਗਏ ਜੀ। ਇਹ ਬਚਨ ਮੈਂ ਸਭ ਦੱਸਣਾ ਚਾਹੁੰਦਾ ਸੀਗਾ, ਇਹ ਬਹੁਤ ਕੀਮਤੀ ਬਚਨ ਸੀ ਜੀ, ਇਹ ਵੱਡੀ ਗੱਲ ਹੈ ਇਹ ਹੈ ਜੀ। ਬ- ਤੇ ਬ- ਜਦੋਂ ਤੇ ਵੀ ਮੈਂ ਇਹ ਚੀਜ਼ ਆਪ ਦਾ ਗਵਾਹ ਵਾਂ ਜੀ। ਤੇ ਮਜੀਠੀਆ ਸਾਹਿਬ ਕਹਿੰਦਾ ਕੋਈ ਦੱਸਿਆ ਹੋਇਆ, ਬਹੁਤ ਕੁਝ ਦੱਸਿਆ ਸੀ, ਕੋਈ ਕੁਆਲਿਟੀ ਉਹਨਾਂ ਦੀ, ਕਹਿੰਦੇ ਵੀ ਬਿਕਰਮ ਸਿੰਘ ਜੀ ਨੇ ਬਾਬਾ ਜੀ ਬੜੀ ਬਖਸ਼, ਬਾਬਾ ਜੀ ਬਚਨ ਦੋ ਦੋ ਘੰਟੇ ਬਹਿ ਕੇ ਸੁਣਦਾ ਹੁੰਦਾ ਸੀ। ਕਹਿੰਦੇ ਅਸੀਂ ਉੱਥੇ ਚੱਲਣਾ, ਉਹਦੇ ਦੋ ਦੋ ਘੰਟੇ ਬਹਿ ਕੇ ਬਚਨ ਸੁਣਨਾ। ਤੇ ਉਹਦੇ ਕੋਲ ਛੋਟਾ ਜਿਹਾ ਰੇਡੀਓ ਹੁੰਦਾ ਸੀ, ਉਹਦਾ ਛੋਟਾ ਜਿਹਾ ਰੇਡੀਓ ਹੁੰਦਾ ਸੀ, ਤੇ ਨਾ ਕਦੇ ਕੋਈ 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 ਰੇਡੀਓ ਤੋਂ ਖਬਰ ਆਉਣੀ, ਉਹਨੇ ਸੁਣਨੀ ਖਬਰ ਬਿਕਰਮ ਸਿੰਘ ਨੇ ਉੱਥੇ ਮਜੀਠੀਆ ਹਾਊਸ ਸ਼ਿਮਲੇ। ਫਿਰ ਉਦੋਂ ਬਾਅਦ ਬਾਬਾ ਜੀ ਦਾ ਹਫ਼ਤੇ ਬਾਅਦ ਭਾਣਾ ਵਰਤਾਤਾ ਸੀ। ਇਹ ਸੀ ਬੇਨਤੀ, ਭੁੱਲਾਂ ਚੁੱਕਾਂ ਮਾਫੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।